ਹਾਂਜੀ, ਕੀ ਹਾਲ ਚਾਲ ਦੋਸਤੋ? ਸਤਿ ਸ਼੍ਰੀ ਅਕਾਲ ਦੋਸਤੋ। ਲਓ ਵੀ ਤੁਹਾਡਾ ਭਰਾ ਆ ਗਿਆ ਫਿਰ ਤੋਂ ਇੱਕ ਨਵੀਂ ਵੀਡੀਓ ਦੇ ਨਾਲ ਦੋਸਤੋ। ਲਓ ਵੀ ਮਹਿਕਪ੍ਰੀਤ ਦਾ ਖਹਿੜਾ ਛੱਡ ਕੇ ਤੇ ਨਵੀਂ ਵੀਡੀਓ ਦੀ ਅੱਜ ਆਪਾਂ ਕਰਨ ਲੱਗੇ ਹਾਂ ਸ਼ੁਰੂਆਤ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਲੋਕਾਂ ਦੀਆਂ ਜਨਾਨੀਆਂ ਤੇ ਉਹਨਾਂ ਦੇ ਬਲੌਗ ਤੇ ਉਹਨਾਂ ਦੀਆਂ ਸਲਵਾਰਾਂ। ਉਹ ਆਪ ਦਿਖਾਉਂਦੀਆਂ ਨੇ, ਮੈਂ ਕੀ ਕਰਾਂ ਫਿਰ, ਮੈਂ ਤਾਂ ਬੋਲ ਹੀ ਦਿੰਦਾ। ਚਲੋ ਆਜੋ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਸਭ ਤੋਂ ਪਹਿਲਾਂ ਤੁਸੀਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰ ਦੇਣਾ। ਜਿਹੜਾ ਤੁਸੀਂ ਬਾਅਦ ਚ ਮੈਨੂੰ ਫੁੱਦੂ ਬਣਾ ਦੇਣਾ, ਬਾਅਦ ਚ ਕੋਈ ਕਰਦਾ ਕਰਦਾ ਹੈ ਨਹੀਂ। ਕਰੋ ਲਾਈਕ, ਕਮੈਂਟ ਤੇ ਨਵੀਂ ਤੋਂ ਨਵੀਂ ਵੀਡੀਓ ਆਉਂਦੀ ਰਹੂ। ਤੇ ਕਰੋ ਲਾਈਕ, ਕਮੈਂਟ ਤੇ ਕਰਦੇ ਵੀਡੀਓ ਦੀ ਸ਼ੁਰੂਆਤ। ਥੋੜੀ ਜਿਹੀ ਬਾਟ।
ਸੋ ਇਹਦੇ ਬਾਟਮ ਤੇ ਵੀ
ਇੰਨੇ ਬੇਸ਼ਰਮ ਲੋਕ ਹੋ ਗਏ ਨਾ ਅੱਜ ਕੱਲ ਦੇ, ਵਾਹ ਜੀ ਵਾਹ। ਤੀਵੀਆਂ ਤਾਂ ਦਿਖਾਉਣੀਆਂ ਹੀ ਦਿਖਾਉਣੀਆਂ ਨੇ ਆਪਦੀਆਂ, ਤੇ ਨਾਲ ਉਹਨਾਂ ਦੀਆਂ ਸਲਵਾਰਾਂ ਵੀ ਦਿਖਾਉਂਦੀਆਂ ਨੇ।
ਉਹ ਹੈਗਾ ਹੈ। ਕੀ ਹੁੰਦਾ ਦੱਸਿਓ?
ਪਤਾ ਨਹੀਂ, ਤੁਹਾਨੂੰ ਪਤਾ ਹੈ।
ਬਾਟਮ ਤੇ ਵੀ ਹੈਗਾ।
ਆਹ ਦੇਖ ਲਓ ਭਾਈ, ਇਹਦੇ ਬਾਟਮ ਤੇ ਆਹ ਲੱਗਿਆ, ਇਹਦੇ ਬਾਟਮ ਤੇ ਆਹ ਲੱਗਿਆ ਭਾਈ, ਦੇਖ ਲਓ ਲੈ, ਇਹਦੇ ਬਾਟਮ ਤੇ ਆਹ ਲੱਗਿਆ। ਛੱਡਿਓ ਨਾ, ਰਾਤ ਨੂੰ ਵੀ ਦੱਸ ਦਿਓ ਵੀ ਕੀ ਹੋਇਆ ਸੀ, ਵੀ ਪਹਿਲਾਂ ਕਿਹਨੇ ਸ਼ੁਰੂਆਤ ਕੀਤੀ ਸੀ, ਵੀ ਤੈਂ ਕਰੀ ਸੀ ਕਿ ਉਹਨੇ ਕਰੀ ਸੀ। ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ? ਪੁਰਾਣੇ ਸਮੇਂ 'ਚ ਲੋਕ, ਠੀਕ ਹੈ, ਜਨਾਨੀ ਘੁੰਡ ਕੱਢ ਕੇ ਰੱਖਦੀ ਸੀ, ਜਦੋਂ ਸ਼ਗਨ ਦਿੰਦੇ ਉਦੋਂ ਮੂੰਹ ਦਿਖਾਉਂਦੇ। ਅੱਜ ਕੱਲ੍ਹ ਲੋੜ ਨਹੀਂ। ਵਿਆਹ ਹੋ ਗਿਆ, ਨਹੀਂ ਕੁੜੇ ਸ਼ਗਨ ਦੇ ਆਈ ਉਹਨਾਂ ਦੀ ਕੁੜੀ ਨੂੰ, ਨਹੀਂ ਖੜ ਜਾ ਦੋ ਦਿਨ ਖੜ ਜਾ, ਨਹੀਂ ਬਲੌਗ ਪਾ ਦੂ, ਦੇਖ ਲਈ ਮੂੰਹ ਦੇਖ ਲਈ, ਚਾਹੇ ਕੁਛ ਮਰਜ਼ੀ ਦੇਖ ਲਈ, ਮੂੰਹ ਦੇਖ ਲਈ, ਚਾਹੇ ਕੁਛ ਮਰਜ਼ੀ ਦੇਖ ਲਈ, ਸਾਰਾ ਕੁਛ ਆਪ ਦਿਖਾਉਂਦਾ। ਦਿਲ ਕਿਵੇਂ ਸਲਵਾਰਾਂ ਦਿਖਾਉਣ ਲੱਗੇ ਪਏ। ਦਿਖਾ ਦਿਓ ਇੱਕ ਦੂਜੇ ਨੀਕਰਾਂ ਵੀ ਦਿਖਾ ਦਿਓ, ਛੱਡਿਓ ਨਾ ਕੋਈ। ਬੇਸ਼ਰਮਾਂ ਦੀ ਡੁੱਲ ਗਈ ਡਾਲ ਕਹਿੰਦੇ ਤਾਂ ਡੋਲ ਡੋਲ ਕਰਨੇ ਆ। ਆ ਦੇਖ ਕਿਵੇਂ ਚੱਕ ਕੇ ਸਲਵਾਰ ਦਿਖਾਉਣ ਲੱਗੀ ਪਈ ਆ, ਜਿਵੇਂ ਅਵਾਰਡ ਮਿਲਿਆ ਹੁੰਦਾ। ਉਹ ਮਾੜੀ ਮੋਟੀ ਸ਼ਰਮ ਕਰ ਲੋ। ਜਨਾਨੀਆਂ ਤਾਂ ਆਪਣੀਆਂ ਦਿਖਾਉਣੀਆਂ, ਉਹਨਾਂ ਨੇ ਸਲਵਾਰਾਂ ਵੀ ਦਿਖਾਈ ਜਾਂਦੇ ਨੇ। ਮੇਰੇ ਪਤਾ ਨਹੀਂ ਕਿਹੜਾ ਇਹ ਜਿਹਾ। ਪਹਿਲਾਂ ਤਾਂ ਉਹਨੂੰ ਬੁਲਾਓ ਮੈਨੂੰ ਜਿਹਨੇ ਇਹਨੂੰ ਐ ਕਿਹਾ ਵੀ ਆਹ ਸੂਟ ਦੀ ਕਲੈਕਸ਼ਨ ਦਿਖਾ, ਸਲਵਾਰ ਦਿਖਾਉਣ ਲੱਗੀ ਪਈ ਆ। ਲਵੇ ਘਰ ਵਾਲਾ ਦੇਖ ਕਿਵੇਂ ਦਿਖਾਉਂਦਾ, ਜਿਵੇਂ ਘਰ ਵਾਲੇ ਓਲੰਪਿਕ ਤੋਂ ਨਹੀਂ ਮੈਡਲ ਜਿੱਤ ਕੇ ਲਾਈ ਹੁੰਦੀ, ਵੀ ਹਾਂ ਭਾਈ ਮੇਰੇ ਘਰ ਤਾਂ ਓਲੰਪਿਕ ਤੋਂ। ਆਹ ਦੇਖੋ ਯਾਰ ਮੇਰੇ ਘਰ ਵਾਲੀ ਸਲਵਾਰ ਆ ਲੋਕੋ, ਆਹ ਦੇਖ ਲਓ। ਓਏ ਸ਼ਰਮ ਸ਼ਰਮ ਆਉਂਦੀ ਹੈ ਕਿ ਨਹੀਂ? ਲੋਕ ਪਤਾ ਵੀ ਨਹੀਂ ਲੱਗਣ ਦਿੰਦੇ ਵੀ ਸਾਡਾ ਵਿਆਹ ਹੋ ਗਿਆ। ਇਹ ਇਹ ਤਾਂ ਸਲਵਾਰਾਂ ਦਿਖਾਉਂਦੇ ਨੇ। ਦੱਸ ਦੋ ਰਾਤ ਨੂੰ ਵੀ ਕੀ ਹੋਇਆ ਸੀ, ਉਹ ਵੀ ਦੱਸ ਦੋ। ਤੁਹਾਡਾ ਤਾਂ ਬੱਸ ਨਾ ਚੱਲੇ, ਤੂੰ ਤਾਂ ਸੁਹਾਗ ਰਾਤ ਵਾਲਾ ਵੀ ਬਲੌਗ ਪਾ ਦੂੰ। ਇੰਨੇ ਬੇਸ਼ਰਮ ਹੋਏ ਵੇ ਤੁਸੀਂ, ਕਿਵੇਂ ਸਲਵਾਰਾਂ ਦਿਖਾਉਣ ਲੱਗੇ ਨੇ ਇੱਕ ਦੂਜੇ ਦੀਆਂ। ਛੱਡਿਓ ਨਾ ਕੁਛ, ਸ਼ਾਬਾਸ਼, ਸੁਹਾਗ ਰਾਤ ਦਾ ਬਲੌਗ ਪਾਓ, ਅਸੀਂ ਵੀ ਦੇਖਾਂਗੇ। ਲਾਈਵ ਚੱਲਣ ਦੋ ਜਾਂ ਅੱਗੋਂ ਲਾਇਓ।
ਸਾਡੀਆਂ ਵੀਡੀਓ ਫੈਮਿਲੀ ਵਾਲੀਆਂ ਹੁੰਦੀਆਂ ਨੇ, ਉਹਨੂੰ ਬੱਚੇ ਵੀ ਪਸੰਦ ਕਰਦੇ ਨੇ।
ਤੇ ਇੱਕ ਹੋਰ ਆ ਗਿਆ ਮਹਾਨ ਹਸਤੀ ਕਮਲ ਕੌਰ ਪਟਿਆਲਾ ਜੀ, ਇਹ ਉਹੀ ਹੈ ਜਿਹਦੇ ਘਰ ਵਾਲੇ ਨੇ ਕੇਕ ਜਿਹੇ ਨਹੀਂ ਉਦੋਂ ਫੁੱਲ ਜਿਹਾ ਚਲਾਤਾ ਸੀ, ਗਾਲਾਂ ਕੱਢਦੇ ਕੱਟਣਾ ਕੱਟ ਲੱਗਦਾ ਨਹੀਂ ਪਰੇ ਭਰਾ।
ਮੈਨੂੰ ਇੰਨੇ ਫੋਨ ਆਉਂਦੇ ਨੇ ਬਾਹਰਲੇ ਦੇਸ਼ਾਂ ਤੋਂ, ਫੋਰਨ ਕੰਟਰੀ ਚੋਂ ਵੀ ਸਾਡੇ ਬੱਚੇ ਤੁਹਾਨੂੰ ਬਹੁਤ
ਆ ਦੇਖ ਲੈ, ਸਾਡੀਆਂ ਕਹਿੰਦੇ ਸਾਡੇ ਵਲੌਗ ਤਾਂ ਬਾਹਰਲੀਆਂ ਕੰਟਰੀ ਤੋਂ ਮੈਨੂੰ ਫੋਨ ਆਉਂਦੇ ਨੇ ਤੇ ਸਾਡੇ ਵਲੌਗ ਫੈਮਿਲੀ ਵਾਲੇ ਹੁੰਦੇ ਨੇ। ਵਾਹ, ਫੈਮਿਲੀ ਵਾਲੇ ਹੁੰਦੇ ਨੇ, ਵਾਹ। ਆਹ ਦੇਖੋ,
ਔਰ ਕੱਪੜੇ ਚੇਂਜ ਕਰਕੇ ਸੌਂਦੇ ਆ ਹੁਣ।
ਫੈਮਿਲੀ ਵਾਲੇ ਦੇਖੋ, ਆਹ, ਕਿਉਂ ਦੇਖ ਲੈ ਫੈਮਿਲੀ ਵਾਲੇ ਬਲੌਗ। ਹੁਣ ਅਸੀਂ ਕੱਪੜੇ ਚੇਂਜ ਕਰਨ ਲੱਗੇ ਆ,
ਕੱਪੜੇ ਕੁਪੜੇ ਚੇਂਜ ਕਰਕੇ ਰਿਲੈਕਸ ਹੋ ਗਏ ਸੀਗੇ, ਨਾਈਟ ਸੂਟ ਪਾ ਲਿਆ ਸੀਗਾ ਔਰ
ਕੱਪੜੇ ਚੇਂਜ ਕਰ ਲਏ, ਕੱਪੜੇ ਚੇਂਜ ਕਰ ਲਏ, ਛੱਡਿਓ ਨਾ ਕੋਈ। ਦੇਖ ਲਓ ਫੈਮਿਲੀ ਵਾਲੇ ਬਲੌਗ। ਬਾਹਰਲੀ ਕੰਟਰੀ ਦੇ ਫੋਨ ਆਉਂਦੇ ਨੇ, ਹੈਲੋ ਬਾਬਾ ਜੀ, ਬਾਬਾ ਜੀ ਅੱਜ ਦੀਵਾਨ ਨਹੀਂ ਲਾਏ? ਅੱਛਾ, ਅੱਜ ਬੈਠੇ ਨਹੀਂ ਬੋਲੇ ਅੱਜ। ਅੱਛਾ ਬਾਬਾ ਜੀ ਕੀਰਤਨ ਕਿਹੜਾ ਕਰੋਗੇ ਅੱਜ? ਅੱਜ ਉਹ ਗਾ ਦਿਓ, ਮਿੱਤਰ ਪਿਆਰੇ ਨੂੰ। ਬਹੁਤ ਸੋਹਣਾ ਹੈ, ਫੈਮਲੀਆਂ ਦੇ ਦੇਖਣ ਵਾਲੇ ਨੇ। ਬੀਬੀ ਬਹੁ ਲਾਉਂਦੀ, ਦੀਵਾਨ ਲਾਉਂਦੀ ਆ, ਉਹੀ ਹੈ ਬੀਬੀ ਪ੍ਰਭ ਸਿਮਰਨ ਕੌਰ ਜਿਹੜੀ ਜਿਹਦਾ ਰੌਲਾ ਜਿਹਾ ਪਿਆ ਸੀ। ਸਾਡੀ ਸਾਡੇ ਵਲੌਗ ਤਾਂ ਫੈਮਿਲੀ ਵਾਲੇ ਹੁੰਦੇ ਨੇ ਤੇ ਬਾਹਰਲੀਆਂ ਕੰਟਰੀ, ਕਿਹੜੇ ਬਾਹਰਲੀਆਂ ਕੰਟਰੀ ਤੋਂ ਫੋਨ ਲਾਉਂਦੇ ਨੇ, ਸਵਾਦ ਲੈਣ ਦੇ ਮਾਰੇ ਫੋਨ ਲਾਉਂਦੇ ਨੇ ਵੀ ਕੁਛ ਨਾ ਕੁਛ ਦੇਖਣ ਨੂੰ ਮਿਲ ਜੂ ਅੱਜ। ਚਲੋ ਅੱਜ ਦਾ ਹੀਲਾ ਤਾਂ ਕਰ ਹੀ ਲਈਏ। ਸਾਨੂੰ ਬਾਹਰੋਂ ਫੈਮਿਲੀ ਫੈਮਿਲੀ ਵਾਲੇ ਬਲੌਗ ਨੇ। ਕੱਪੜੇ ਬਦਲ ਲਏ, ਠੀਕ ਹੈ, ਜਦੋਂ ਪਤਾ ਵੀ ਉਰੋਂ ਆਪਣਾ ਕੁਛ ਦਿਖ ਰਿਹਾ ਵੀ ਆਪਾਂ ਚੀਜ਼ ਨਾ ਪਾਈਏ, ਦੇਖੀ ਬੈਠੀ, ਪਤਾ ਵੀ ਇੱਥੋਂ ਹੀ ਲੈ ਕੇ ਵੀ ਉਹ ਇੱਥੋਂ ਹੀ ਆਉਣੇ ਨੇ। ਫੈਮਿਲੀ ਵਾਲੇ ਹੁੰਦੇ ਨੇ ਬਲੌਗ। ਆ ਦੀਵਾਨ ਮੈਂ ਤਾਂ ਬਹੁਤ ਕੁਛ ਸਿੱਖ ਲਿਆ, ਬਹੁਤ। ਇਹਦੇ ਬਲੌਗ ਦੇਖ ਕੇ ਤਾਂ ਪੰਜ ਛੇ ਜਣੇ ਅੰਮ੍ਰਿਤ ਛਕ ਗਏ, ਕਹਿੰਦੇ ਵਾਹ ਜੀ ਵਾਹ ਭਾਬੀ ਜੀ, ਤੁਸੀਂ ਤਾਂ ਬਹੁਤ ਸੋਹਣਾ ਕੁਛ ਸਾਨੂੰ ਸਿਖਾਇਆ। ਐਂ ਦੀ ਬੜੇ ਮਾਂ
ਹੁੰਦੀ ਜਾਨੀ ਐ ਗੰਡਾਸਾ ਨੀ ਤੂੰ ਪੱਟ ਹੋਣੀ ਏ, ਕੋਈ ਲਾਜੂ ਤੈਨੂੰ ਦਾ ਰਹੀ ਬਚ।
ਕਿਉਂ ਦੇਖ ਲਿਆ ਬਾਹਰਲੇ ਨੂੰ ਇਹਨਾਂ ਦੀ ਚੱਸ ਆ ਗਈ। ਆਹ ਦੇਖਦੇ ਨੇ ਬਾਹਰਲੇ, ਆਹ ਕੁਛ ਦੇਖਦੇ ਨੇ। ਚੁੰਨੀ ਚਾਨੀ ਲੈ ਲਿਆ ਕਰੋ, ਚੁੰਨੀ ਚਾਨੀ ਲੈ ਲਿਆ ਕਰੋ। ਜਿਹੜੇ ਬਾਹਰਲੇ ਫੋਨ ਲਾਉਂਦੇ ਨੇ ਨਾ, ਉਹ ਆਹ ਕੁਛ ਦੇਖਣ ਨੂੰ ਫੋਨ ਲਾਉਂਦੇ ਨੇ। ਦੋ ਦੋ ਜਵਾਕ ਹੋਏ ਪਏ ਨੇ ਤੇ ਹੁਣ ਨੀ ਜਾਨੀ ਐ ਗੜਾਸੇ ਵਰਗੀ ਆ, ਮੁੰਡੇ ਫਿਰਦੇ ਨੇ ਦਾ ਲਾਉਣ ਨੂੰ। ਹੁਣ ਘਰ ਵਾਲੇ ਦਾ ਲਾ ਕੇ ਦੋ ਤਾਂ ਕਰਤੇ, ਹੁਣ ਹੋਰ ਕੀ ਹੋ ਗਿਆ ਹਲੇ? ਐ ਫਿਰਦੀ ਆ ਲੜਕੀ ਆ ਵੀ ਮੈਂ ਤਾਂ ਹਜੇ ਕੁਵਾਰੀ ਐ ਭਾਈ, ਚੱਕ ਲਓ, ਮੈਨੂੰ ਤਾਂ ਡੁੱਬਦੀ ਫਿਰਦੀ ਆ ਬਈ। ਹਾਂ ਹਾਂ ਫੈਮਿਲੀ ਵਾਲੇ ਵਲੌਗ ਨੇ ਭਾਈ, ਸਾਰਾ ਕੁਝ ਹੀ ਫੈਮਿਲੀ ਵਾਲਾ ਯਾਰ। ਮੈਂ ਤੁਹਾਨੂੰ ਕਹੀ ਤਾਂ ਜਾਂਦਾ, ਸਾਰੀਆਂ ਚੀਜ਼ਾਂ ਹੀ ਫੈਮਿਲੀ ਵਾਲੀਆਂ ਨੇ, ਫੈਮਿਲੀ ਵਾਲੀਆਂ ਨਹੀਂ ਫਿਲਮਾਂ ਵਾਲੀਆਂ ਨੇ। ਬਾਹਰੋਂ ਫੋਨ ਆਉਂਦੇ ਨੇ ਮੈਨੂੰ ਤਾਂ, ਕਹਿੰਦੇ ਅਸੀਂ ਕਿਹੜਾ ਕੁਝ ਮਾੜਾ ਪਾਉਣੇ ਆ ਬਾਹਰਲੇ ਲੋਕ। ਸਾਡੇ ਬਲੌਗ ਤਾਂ ਫੈਮਿਲੀ ਦੇਖਦੀ ਆ, ਫੈਮਿਲੀ ਚ ਆਹ ਕੁਝ ਚੱਲੂ, ਆਹ ਕੁਝ ਦੇਖਣਗੇ ਲੋਕ ਫੈਮਿਲੀ ਚ। ਚੁੰਨੀ ਚਾਨੀ ਲੈ ਲਿਆ ਕਰੋ, ਪਤਾ ਲੱਗ ਗਿਆ ਵੀ ਭਾਈ ਇੱਥੋਂ ਲੈ ਕੇ ਆਉਂਦੇ ਨੇ, ਮੈਨੂੰ ਵੀ ਆ ਜਾਂਦੇ। ਇਹ ਨਹੀਂ ਕੁਛ। ਉਹ ਮਾੜੀ ਮੋਟੀ ਸ਼ਰਮ ਕਰ ਲੋ, ਬਲੌਗ ਬਣਾਓ ਜੀ ਸਦਕੇ ਬਣਾਓ, ਪਰ ਗੰਦ ਨਾ ਪਾਓ। ਆ ਫੈਮਿਲੀ ਆਹ ਦੇਖਣੀ ਆ ਫੈਮਿਲੀ ਚ, ਜਦੋਂ ਚਾਰ ਬੰਦੇ ਬੈਠੇ ਫੈਮਿਲੀ ਚ ਲਾਈ ਬੈਠੇ ਹੋਣਗੇ, ਚੱਲ ਪੈ ਭਾਈ ਕਮਲ ਕੌਰ ਪਟਿਆਲਾ। ਫਿਰ ਤਾਂ ਬੁੜਾ ਤੇਰਾ ਵੀ ਕਹੂ ਵੀ ਹਾਂ ਕਮਲ ਕੌਰ ਪਟਿਆਲਾ ਦਾ ਬਲੌਗ ਮਿਸ ਕਰਤਾ ਮੈਂ ਤਾਂ। ਕੀ ਪਿਆ ਆ ਵੀ ਇੱਧਰ ਵੀ ਡਿੱਗਣ ਲੱਗੀ, ਖੜਕਾ ਤੜਕਾ ਹੋਣ ਲੱਗ ਗਿਆ।
ਭੈਣ ਚੋ ਕੀ ਕਰੀ ਜਾ ਰਹੇ ਤੂੰ?
ਦੇਖ ਲਓ, ਫੈਮਿਲੀ ਵਲੌਗ ਨੇ ਯਾਰ। ਮੈਂ ਤੁਹਾਨੂੰ ਕਿਹਾ ਸਵੇਰੇ ਅੱਠ ਵਜੇ, ਰਾਤ ਨੂੰ ਅੱਠ ਵਜੇ ਦੀਵਾਨ ਆਉਂਦੇ ਨੇ ਬੀਬੀ ਜੀ ਦਾ। ਦੇਖ ਲਓ, ਘਰ ਵਾਲਾ ਗਾਲਾਂ ਕੱਢੀ ਜਾਂਦਾ। ਇੰਨੇ ਬੇਸ਼ਰਮ ਲੋਕ ਨੇ ਨਾ, ਫੇਰ ਵੀ ਛੱਡਿਆ ਨਹੀਂ, ਰੀਲ ਪਾ ਕੇ ਹੀ ਛੱਡੀ। ਉਹ ਗਾਲਾਂ ਕੱਢੀ ਜਾਂਦਾ ਤੈਨੂੰ। ਹੂੰ ਬਾਹਰ ਯਾਰ, ਬ- ਬਾਹਰੋਂ ਫੋਨ ਆਉਂਦੇ ਨੇ, ਆਹੀ ਬਲੌਗਾਂ ਕਰਕੇ ਤਾਂ ਬਾਹਰੋਂ ਫੋਨ ਆਉਂਦੇ ਨੇ ਵੀ ਤੁਸੀਂ ਅੱਜ ਬਲੌਗ ਨਹੀਂ ਪਾਇਆ, ਘਰ ਵਾਲੇ ਤੋਂ ਗਾਲਾਂ ਨਹੀਂ ਖਾਧੀਆਂ। ਘਰ ਵਾਲੇ ਤੋਂ ਗਾਲਾਂ ਖਾਂਦੀਆਂ ਦੇ ਵੀ ਬਲੌਗ ਪਾ ਦੇਣਗੇ। ਜਮਾ ਬੇਸ਼ਰਮ ਹੋਏ ਵੇ ਨੇ। ਦੇਖ ਲੈ, ਫੈਮਿਲੀ ਬਲੌਗ ਨੇ ਯਾਰ, ਫੈਮਿਲੀ ਵਾਲੇ ਨੇ। ਆ ਜਿਹੜੀ ਗਾਲ ਕੱਢੀ ਆ, ਪਤਾ ਕਿੰਨੀ ਫੈਮਿਲੀ ਆ ਇਹਨੂੰ ਦੇਖ ਕੇ, ਇਹ ਗਾਲ ਨੂੰ ਸੁਣ ਕੇ ਬੱਚੇ ਨੇ, ਦੋ ਜਵਾਕਾਂ ਨੇ ਆਪਣੇ ਮਾਪੇ ਨੂੰ ਮੈਂਗੋ ਸ਼ੇਕ ਬਣਾ ਕੇ ਪਿਆਤਾ। ਕਹਿੰਦੇ ਤੁਹਾਡੇ ਤੇ ਪਿਆਰ ਬਹੁਤ ਆ ਰਿਹਾ ਜੀ। ਬਹੁਤ ਸੱਭਿਆਚਾਰਕ ਬਲੌਗ ਆ ਯਾਰ, ਦੱਸੋ ਹੈਗਾ ਨਹੀਂ? ਉਹੀ ਕਰੀ ਜਾਂਦੇ ਤੁਸੀਂ ਆਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my new vlog.
Sat Sri Akal guys ਜੀ ਸਾਰਿਆਂ ਨੂੰ।
ਰੈਡੀ ਸ਼ੈਡੀ ਹੋ ਕੇ ਅਸੀਂ ਜਾ ਰਹੇ ਆ ਫਾਈਨਲੀ ਅੱਜ ਰਾਸ਼ਨ ਲੈਣ ਜਾ ਰਹੇ।
ਅੱਜ ਅਸੀਂ ਵੀਡੀਓ ਬਣਾਈ ਆ ਨਾ। ਜੇ ਰਾਸ਼ਨ ਲੈਣ ਜਾਨੀ ਐ,
ਇਹ ਵੀ ਸੂਟ ਮੈਂ ਖੁਦ ਸਟਿਚ ਕੀਤਾ ਸੀ, ਬਹੁਤ ਹੀ ਹਲਕਾ ਕਾਟਨ ਦਾ ਸੂਟ ਆ, ਸਿੰਪਲ ਹੈ।
ਘੁੰਮ ਘੁੰਮ ਲੋਕਾਂ ਨੂੰ ਕੀ ਦਿਖਾਈ ਜਾਨੀ ਐ? ਪਤ ਇੱਥੋਂ ਬਲੌਗ ਸਟਾਰਟ ਕਰਨਾ ਜ਼ਰੂਰੀ ਐ। ਹੁਣ ਮੈਂ ਟੀ-ਸ਼ਰਟ ਲਾ ਕੇ ਬਹਿ ਜਾਣਾ। ਸਤਿ ਸ੍ਰੀ ਅਕਾਲ ਗਾਇਸ, ਨਵੀਂ ਵੀਡੀਓ। ਸਤਿ ਸ੍ਰੀ ਅਕਾਲ ਗਾਇਸ, ਨਵੀਂ ਵੀਡੀਓ ਦੇਖ ਲਓ ਨਾ। ਇੱਥੋਂ ਪਾਸੇ ਘੁੰਮ ਘੁੰਮ ਕੇ ਕੀ ਦੇਖੀ ਲੈ। ਸਤਿ ਸ੍ਰੀ ਅਕਾਲ ਗਾਇਸ, ਅੱਜ ਚੱਲੇ ਅਸੀਂ ਬਹੁਤ ਦਿਨਾਂ ਬਾਅਦ ਰਾਸ਼ਨ ਲੈਣ। ਪਹਿਲਾਂ ਮੈਨੂੰ ਦੇਖ ਲਓ, ਫੈਮਿਲੀ ਬਲੌਗ ਹੈ, ਦੇਖ ਲਓ, ਦੇਖ ਲਓ ਜਿਹੜੇ ਬਾਹਰ ਜਿਹਨਾਂ ਦਾ ਵਿਆਹ ਨਹੀਂ ਹੁੰਦੇ। ਅੱਜ ਚੱਲੇ ਆ ਰਾਸ਼ਨ ਲੈਣ, ਦਿਖਾ ਦਿਓ, ਛੱਡਿਓ ਨਾ, ਛੱਡਿਓ ਕੋਸ ਕੋਈ ਆਸਾ ਪਾਸਾ ਰਹਿਣ ਨਾ ਦਿਓ, ਸਾਰੀਆਂ ਚੀਜ਼ਾਂ ਦਿਖਾ ਦਿਓ।
ਹਾਂਜੀ ਵੀਰੇ, ਕਿਵੇਂ ਆ?
ਵਧੀਆ ਵਧੀਆ ਬਾਈ। ਬਾਈ ਆਪਣਾ
ਤੁਸੀਂ ਤਾਂ ਬੀਜੀ ਬੰਦੇ, ਤੁਹਾਡੇ ਕੋਲ ਤਾਂ ਇੰਨੀ ਮੰਡੀਰ ਆਉਂਦੀ ਆ।
ਹੈਲੋ ਗਾਇਸ, ਸਤਿ ਸ੍ਰੀ ਅਕਾਲ। ਅੱਜ ਅਸੀਂ ਚੱਲੇ ਹਾਂ ਬਠਿੰਡੇ ਵੀਰੇ ਕੋਲ ਟਾਟੂ ਬਣਾਉਣ। ਹੈਲੋ ਵੀਰ, ਸਤਿ ਸ੍ਰੀ ਅਕਾਲ। ਬੀਜੀ ਬੰਦੇ ਤੁਸੀਂ, ਤੁਹਾਡੇ ਕੋਲ ਤਾਂ ਇੰਨੀ ਮੰਡੀਰ ਆਉਂਦੀ ਹੈ। ਮੰਡੀਰ ਕੀ ਹੁੰਦਾ ਓਏ? ਹੈ ਫਿਰ ਲੋਕ ਕਹਿਣਗੇ ਇਹਨਾਂ ਨੂੰ ਮਾੜਾ ਨਾ ਬੋਲੋ। ਹੋਰ ਇਹਨਾਂ ਨੂੰ ਕੀ ਬੋਲੀ ਆ? ਬੋਲੀ ਚੈੱਕ ਕਰੋ ਇਹਦੀ। ਤੁਹਾਡੇ ਕੋਲ ਤਾਂ ਇੰਨੀ ਮੰਡੀਰ ਆਉਂਦੀ ਹੈ ਨਾ, ਕੀ ਗੱਲ, ਉਹਦਾ ਠੇਕਾ ਖੋਲਿਆ ਹੋਇਆ ਉੱਥੇ? ਟੈਟੂ ਬਣਾਉਣ ਆਉਂਦੇ ਨੇ ਲੋਕ, ਉਹਨਾਂ ਨੂੰ ਮੰਡੀਰ ਕਹੀ ਜਾਂਦੀ ਹੈ। ਕਹਿੰਦੀ ਤੁਹਾਡੇ ਕੋਲ ਤਾਂ ਇੰਨੀ ਮੰਡੀਰ ਆਉਂਦੀ ਹੈ। ਮੇਰੇ ਰੰਗ ਦਾ ਲੋਕ ਮਜ਼ਾਕ ਬਣਾਉਂਦੇ ਨੇ। ਹੋਰ ਹੁਣ ਤੈਨੂੰ ਕੀ ਕਰਨਾ? ਤੇਰੀ ਬੋਲੀ ਦੇਖ ਲੈ। ਬਣਾਉਣਾ ਆ ਹੱਬੀ ਜੀ ਦਾ ਟੈਟੂ। ਮੰਡੀਰ ਪਤਾ ਕੀ ਹੁੰਦੀ ਹੈ? ਮੰਡੀਰ ਉਹ ਹੁੰਦੀ ਹੈ ਜਿਵੇਂ ਹੁਣ ਤੂੰ ਕੱਲੀ ਫਿਰਦੀ ਹੁੰਦੀ ਹੈ, ਤੇਰੇ ਨਾਲ ਪੰਜ ਮੁੰਡੇ ਨੇ ਐ ਬੈਠੀ ਹੁੰਦੀ ਵਿੱਚ, ਐ ਸਾਪਲੀ ਵਿਚਾਲੇ, ਆਲੇ ਦੁਆਲੇ ਐ ਬੈਠੇ ਹੁੰਦੇ ਨੇ, ਜਿਵੇਂ ਕੌਰ ਵੀ ਹੁੰਦੀ ਹੈ ਵੀ ਬਾਉਂਸਰ ਹੁੰਦੇ ਨੇ ਨਾਲ। ਮੰਡੀਰ ਮੰਡੀਰ ਉਹ ਹੁੰਦੀ ਹੈ।
ਬਣਾਉਣਾ ਹੈਪੀ ਜੀ ਦਾ ਟੈਟੂ। ਹੱਬੀ ਜੀ ਨਾਲ ਹਜੇ ਵਿਆਹ ਹੋਇਆ ਨਹੀਂ, ਮੰਗਣਾ ਹੋਇਆ ਹੱਬੀ ਜੀ ਨਾਲ। ਕੋਈ ਦਿਨ ਰਾਤ ਹੈ ਜਾਂ ਹੈਗਾ ਵੀ ਜਿੱਥੇ ਕੱਲੀ ਦਿਖੀ ਹੋਵੇ? ਮੋਟਰਸਾਈਕਲ ਚੱਕਿਆ ਉਧਰ ਨੂੰ, ਮੋਟਰਸਾਈਕਲ ਚੱਕਿਆ ਉਧਰ ਨੂੰ, ਹਾਏ ਮੇਰਾ ਹੱਬੀ, ਹਾਏ ਮੇਰਾ ਹੱਬੀ। ਹਾਂਜੀ, ਕਿੱਦਾਂ ਲੱਗੀ ਅੱਜ ਦੀ ਵੀਡੀਓ? ਉਮੀਦ ਕਰਦਾ ਤੁਹਾਨੂੰ ਵੀਡੀਓ ਘੈਂਟ ਲੱਗੀ ਹੋਊਗੀ। ਵੀਡੀਓ ਅੱਜ ਥੋੜੀ ਜਿਹੀ ਛੋਟੀ ਹੋਣੀ ਹੈ ਮੈਨੂੰ ਪਤਾ, ਪਰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਅੱਗੇ ਦੱਸੋ ਕਮੈਂਟਾਂ ਦੇ ਵਿੱਚ ਕੀ ਤੇ ਲੈ ਕੇ ਆਈਏ ਵੀਡੀਓ। ਤੇ ਯਾਰ ਲਾਈਕ ਕਰਦਿਆ ਕਰੋ, ਕਮੈਂਟ ਕਰਦਿਆ ਕਰੋ, ਸਾਰੇ ਵੀਡੀਓ ਦੇਖਿਆ ਕਰੋ, ਠੀਕ ਹੈ ਨਾ? ਜੇਕਰ ਤੁਸੀਂ ਪਿਆਰ ਦਿਖਾਉਂਦੇ ਰਹੋਗੇ ਫੇਰ ਹੀ ਜੀ ਕਰਦਾ ਵੀਡੀਓ ਬਣਾਉਣ ਨੂੰ। ਤੇ ਅਗਲੀ ਵੀਡੀਓ ਜਲਦੀ ਲੈ ਕੇ ਆਵਾਂਗੇ, ਬਣੇ ਰਹੋ ਵੀਡੀਓ ਦੇ ਨਾਲ, ਅਗਲੀ ਦੇ ਨਾਲ। ਹੁਣ ਵਾਲੀ ਤਾਂ ਨਿਬੜ ਗਈ। ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਕੇ ਦੱਸੋ ਤੇ ਕਿੱਦਾਂ ਲੱਗੀ ਵੀਡੀਓ, ਤੇ ਅਗਲੀ ਵੀਡੀਓ ਦੱਸਿਓ ਕੀ ਤੇ ਲੈ ਕੇ ਆਈਏ। Bye bye.